ਪਹਿਲਾਂ ਤਾਂ ਨਰੈਣੂ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾ ਲਏ ਸੀ, ਕਿਉਂਕਿ ਨਰੈਣੂ ਮਹੰਤ ਗੁਰਦੁਆਰਿਆਂ ਦੇ ਅੰਦਰ ਬਲਾਤਕਾਰ ਕਰਦੇ ਸੀ। ਹੁਣ ਸ਼੍ਰੋਮਣੀ ਕਮੇਟੀ ਵੀ ਗੁਰਦੁਆਰਿਆਂ ਦੇ ਅੰਦਰ ਬਲਾਤਕਾਰ ਕਰਦੀ ਆ, ਉਹਨਾਂ ਦੇ ਮੈਂਬਰ ਕਰਦੇ ਨੇ, ਮੁੱਖ ਮੈਂਬਰ ਬਲਾਤਕਾਰ, ਤੁਹਾਨੂੰ ਸਬੂਤ ਦਿਖਾਉਨੇ ਆ। ਫਿਰ ਗੁਰਦੁਆਰਿਆਂ ਦੇ ਅੰਦਰ ਨਰੈਣੂ ਮਹੰਤ ਵੀ ਮੂਰਤੀ ਪੂਜਾ ਕਰਦੇ ਸੀ, ਅੱਜ ਇਹ ਵੀ ਕਰਦੇ ਨੇ, ਇਹ ਵੀ ਸਬੂਤ ਦਿਖਾਉਨੇ ਆ। ਫਿਰ ਨਰੈਣੂ ਮਹੰਤ ਧੋਤੀਆਂ ਪਾਉਂਦੇ ਸੀ, ਅੱਜ ਇਹ ਵੀ ਧੋਤੀਆਂ ਪਾਉਂਦੇ ਨੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਪਰ ਅੱਜ ਫਰਕ ਇਹ ਆ ਕਿ ਨਰੈਣੂ ਮਹੰਤਾਂ ਤੋਂ ਤਾਂ ਗੁਰਦੁਆਰੇ ਆਜ਼ਾਦ ਕਰਾ ਲਏ, ਕਿਉਂਕਿ ਉਹ ਸਮਿਆਂ ਦੇ ਵਿੱਚ ਚੜ੍ਹਦੀ ਕਲਾ ਵਾਲੇ ਸਿੰਘ ਹੁੰਦੇ ਸੀ, ਉਹਨਾਂ ਨੇ ਕੁਰਬਾਨੀਆਂ ਕਰਕੇ ਗੁਰਦੁਆਰੇ ਆਜ਼ਾਦ ਕਰਾ ਲਏ। ਪਰ ਅੱਜ ਗੁਰਦੁਆਰੇ ਆਜ਼ਾਦ ਕਿਵੇਂ ਹੋਣਗੇ? ਹੋ ਹੀ ਨਹੀਂ ਸਕਦੇ ਕਿਸੇ ਵੀ ਚਾਂਸ ਦੇ ਵਿੱਚ, ਕਿਉਂਕਿ ਜਿੰਨੀਆਂ ਸਿੱਖ ਜਥੇਬੰਦੀਆਂ ਬਣੀਆਂ ਹੋਈਆਂ ਨੇ ਉਹ ਵੀ ਨਰੈਣੂ ਮਹੰਤ ਦੀਆਂ ਹੀ ਨੇ, ਬਾਦਲਾਂ ਦੀਆਂ ਹੀ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਪੈਸਾ ਦਿੰਦੀ ਆ, ਵਿੱਚੋਂ ਹਿੱਸਾ ਦਿੰਦੀ ਆ, ਉਹਨਾਂ ਨੇ ਕੱਖ ਨਹੀਂ ਕਰਨਾ। ਕਿਵੇਂ ਗੁਰਦੁਆਰੇ ਆਜ਼ਾਦ ਹੋਣਗੇ? ਵੋਟਾਂ ਪਾ ਕੇ? ਵੋਟਾਂ ਪਾ ਕੇ ਗੁਰਦੁਆਰੇ ਆਜ਼ਾਦ ਹੋ ਨਹੀਂ ਸਕਦੇ, ਕਿਸੇ ਵੀ ਚਾਂਸ ਦੇ ਵਿੱਚ ਨਹੀਂ ਹੋ ਸਕਦੇ, ਕਿਉਂਕਿ ਜਿੰਨੇ ਵੀ ਸਿੱਖ ਜਥੇਬੰਦੀਆਂ ਬਣੀਆਂ ਹੋਈਆਂ ਨੇ ਉਹ ਨਰੈਣੂ ਮਹੰਤਾਂ ਦੀਆਂ ਨੇ, ਉਹ ਵੀ ਨਰੈਣੂ ਮਹੰਤੀ ਨੇ, ਬੇਅਦਬੀਆਂ ਕਰਨ ਵਾਲੇ। ਸਾਰੇ ਸਬੂਤ ਦਿਖਾਉਂਦੇ ਆ ਤੁਹਾਨੂੰ, ਸਬੂਤ ਦੇਖਿਓ, ਐਵੇਂ ਨਹੀਂ ਬੋਲ ਰਹੇ, ਸਬੂਤਾਂ ਦੇ ਨਾਲ ਦਿਖਾਵਾਂਗੇ ਤੁਹਾਨੂੰ। ਫਿਰ ਗੁਰਦੁਆਰੇ ਕਿਵੇਂ ਆਜ਼ਾਦ ਕਰਾਵੋਗੇ? ਗੁਰਦੁਆਰੇ ਆਜ਼ਾਦ ਵੋਟਾਂ ਪਵਾ ਕੇ ਨਹੀਂ ਹੋਣੇ, ਕਿਉਂਕਿ ਵੋਟਾਂ ਦਾ ਰੀਤੀ ਰਿਵਾਜ ਇਹ ਪੋਲੀਟੀਕਲ ਲੀਡਰਾਂ ਦਾ, ਇਹ ਤਾਂ ਉਸੇ ਤਰੀਕੇ ਦੇ ਨਾਲ ਹੀ ਆਜ਼ਾਦ ਹੋਣਗੇ ਜਿਸ ਤਰੀਕੇ ਦੇ ਨਾਲ ਨਰੈਣੂ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ ਸੀ। ਹੁਣ ਤੁਹਾਨੂੰ ਸਬੂਤ ਦਿਖਾਉਨੇ ਆ ਕਿ ਸਬੂਤ ਦੇਖ ਲਓ। ਆਹ ਦੇਖੋ ਮੂਰਤੀ ਪੂਜਾ ਕਰਦੇ ਕੰਜਰ, ਇਹ ਕੰਜਰਾਂ ਦਾ ਟੋਲਾ ਨਿਹੰਗ ਬਣੇ ਹੋਏ ਨੇ, ਉਹ ਹਰਾਮਖੋਰ, ਇਹ ਹਰਾਮੀ ਗੁਰੂ ਘਰ ਦਾ ਵੀ ਖਾਂਦੇ ਨੇ ਤੇ ਸਰਕਾਰਾਂ ਤੋਂ ਪੈਸੇ ਲੈ ਲੈਂਦੇ ਨੇ। ਇਹ ਹਰਾਮੀ ਮੂਰਤੀ ਪੂਜਾ ਕਰਦੇ ਨੇ ਤੁਹਾਡੇ ਸਾਹਮਣੇ। ਦੂਜੇ ਪਾਸੇ ਦੇਖੋ ਇੱਕ ਲਗਾੜਾ ਸੱਚਖੰਡ ਹਜੂਰ ਸਾਹਿਬ ਦੇ ਵਿੱਚ ਧੋਤੀ ਪਾ ਕੇ ਆ ਰਿਹਾ, ਉਸ ਕੰਜਰ ਨੂੰ ਦੇਖ ਲਓ। ਹੈਗੇ ਨਾ ਸਬੂਤ? ਇਹੀ ਕੁਛ ਨਰੈਣੂ ਮਹੰਤ ਕਰਦੇ ਹੁੰਦੇ ਸੀ ਨਾ, ਇਹੀ ਕੁਛ ਗੁਰਦੁਆਰਿਆਂ ਦੇ ਅੰਦਰ ਅੱਜ ਹੋ ਰਿਹਾ। ਹੁਣ ਦੇਖ ਲਓ, ਸੁਣ ਲਓ, ਬਲਾਤਕਾਰ ਜਿਹੜੀਆਂ ਬੀਬੀਆਂ ਦੇ ਨਾਲ ਹੁੰਦਾ ਉਹਨਾਂ ਦੀਆਂ ਚੀਕਾਂ ਸੁਣ ਲਓ, ਸੁਣੋ ਚੀਕਾਂ।
ਐਸਜੀਪੀਸੀ ਵਾਲਿਆਂ ਨੇ ਤਾਂ ਕਿੱਧਰ ਜਾ ਕੇ।
ਕੋਈ ਐਸਜੀਪੀਸੀ ਦੇ ਦਫ਼ਤਰ ਆਗੂ ਜਿਹੜੇ ਅਹੁਦੇਦਾਰ ਆ, ਤੇ ਕਹਿੰਦਾ ਵੀ ਜਦੋਂ ਤੂੰ ਸ਼ਾਮ ਨੂੰ ਨਹਾਉਂਦੀ ਆ ਨਾ, ਤਾਂ ਤੂੰ ਮੈਨੂੰ ਵੀਡੀਓ ਕਾਲ ਕਰ, ਮੈਂ ਬਿਨਾਂ ਕੱਪੜਿਆਂ ਤੋਂ ਵੇਖ।
ਕਿਉਂਕਿ ਦਾੜੀਆਂ ਪ੍ਰਕਾਸ਼ ਕਰਨ ਨਾਲ ਸਿੰਘ ਨਹੀਂ ਬਣ ਜਾਂਦੇ, ਅੰਦਰ ਦੀ ਜ਼ਮੀਰ ਵੀ ਹੋਣੀ ਚਾਹੀਦੀ ਤੁਹਾਡੀ।
ਇਹ ਤਾਂ ਥੋੜੀਆਂ ਔਰਤਾਂ ਨੇ ਜਿਹੜੀਆਂ ਦੱਸ ਰਹੀਆਂ ਨੇ। ਇਹ ਔਰਤਾਂ ਦਾ ਕਹਿਣਾ ਕਿ ਇੰਨੀਆਂ ਔਰਤਾਂ ਦੇ ਨਾਲ ਹਰ ਰੋਜ਼ ਬਲਾਤਕਾਰ ਹੁੰਦਾ ਗੁਰਦੁਆਰੇ ਦੇ ਅੰਦਰ, ਰਾਮਦਾਸ ਸਰਾਂ ਦੇ ਅੰਦਰ। ਉਹ ਕੌਣ ਕਰਦੇ ਨੇ? ਸ਼੍ਰੋਮਣੀ ਕਮੇਟੀ ਦੇ ਮੁੱਖ ਆਗੂ ਤੇ ਪੰਜਾਬ ਪੁਲਿਸ ਦੇ ਵੱਡੇ ਅਫਸਰ, ਵੱਡੇ ਅਫਸਰ। ਹੁਣ ਜਦੋਂ ਪੰਜਾਬ ਪੁਲਿਸ ਦੇ ਵੱਡੇ ਅਫਸਰ ਤੇ ਸ਼੍ਰੋਮਣੀ ਕਮੇਟੀ ਦੇ ਮੇਨ ਆਗੂ ਇਦਾਂ ਦੇ ਗੰਦੇ ਕੰਮ ਕਰਨਗੇ ਤੇ ਰਿਪੋਰਟ ਕੌਣ ਲਿਖੂਗਾ, ਨਿਆਂ ਕਿੱਥੋਂ ਮਿਲੂਗਾ? ਉਹ ਤਾਂ ਇੰਡੀਆ ਦੀ ਹਿਸਟਰੀ ਵਿੱਚ ਹੈ ਹੀ ਨਹੀਂ ਇਨਸਾਫ ਸਿੱਖਾਂ ਨੂੰ। ਜਦੋਂ ਪੱਗਾਂ 'ਚ ਸਿਰ ਵਸਾ ਕੇ ਇਹ ਗੰਦੀਆਂ ਔਲਾਦਾਂ ਇਹ ਗੰਦੇ ਕੰਮ ਗੁਰਦੁਆਰੇ ਦੇ ਅੰਦਰ ਕਰਦੇ ਨੇ, ਪਹਿਲਾਂ ਨਰੈਣੂ ਮਹੰਤ ਹੋਰ ਤਰੀਕੇ ਦੇ ਨਾਲ ਕਰਦੇ ਸੀ, ਹੁਣ ਇਹ ਤੁਹਾਡੇ ਸਾਹਮਣੇ ਆ ਕੇ ਗਾਤਰਾ ਉੱਤੋਂ ਦੀ ਪਾ ਕੇ ਸ੍ਰੀ ਸਾਹਿਬ ਹੱਥ 'ਚ ਕਿਰਪਾਨ ਫੜ ਕੇ ਕੰਜਰ ਬਹੁਤ ਵਧੀਆ ਗੱਲਾਂ ਕਰਦੇ ਨੇ, ਪਰ ਅੰਦਰਗਤੀ ਕੀ ਕਰਦੇ ਨੇ ਉਹ ਤੁਹਾਨੂੰ ਪਤਾ ਹੀ ਆ, ਸਾਰਾ ਕੁਝ ਤੁਸੀਂ ਦੇਖਿਆ ਹੀ ਆ। ਹੁਣ ਅੱਜ ਇੰਨੇ ਲੋਕ ਬੁੱਝ ਦਿਲ ਹੋ ਗਏ ਨੇ, ਇੰਨੇ ਬੁੱਝ ਦਿਲ ਲੋਕ ਹੋ ਗਏ ਨੇ, ਆਵਾਜ਼ ਉਠਾਉਣ ਨੂੰ ਤਿਆਰ ਨਹੀਂ। ਜਿਹੜੀਆਂ ਬੀਬੀਆਂ ਦੇ ਨਾਲ ਬਲਾਤਕਾਰ ਹੁੰਦੇ ਨੇ ਉਹਨਾਂ ਦੇ ਪਰਿਵਾਰ ਵੀ ਡਰਦੇ ਨੇ ਵੀ ਰੌਲਾ ਪਾਏ ਤੇ ਕੀ ਹੋਣਾ, ਕਿਉਂਕਿ ਸਾਰਾ ਹੀ ਆਵਾ ਊਤ ਆ, ਕੌਣ ਸਾਡੀ ਆਵਾਜ਼ ਬਣੂਗਾ? ਜਥੇਬੰਦੀਆਂ ਬਣਨਗੀਆਂ, ਸਿੱਖ ਜਥੇਬੰਦੀਆਂ, ਉਹ ਵੀ ਬਾਦਲਾਂ ਦੀਆਂ ਨੇ, ਉਹ ਵੀ ਨਰੈਣੂ ਮਹੰਤਾਂ ਦੀਆਂ ਨੇ, ਫਿਰ ਕੌਣ ਆਵਾਜ਼ ਉਠਾਊਗਾ ਬਈ? ਪੁਲਿਸ ਵੀ ਨਰੈਣੂ ਮਹੰਤਾਂ ਦੀ ਆ, ਕੌਣ ਆਵਾਜ਼ ਉਠਾਊਗਾ ਬਈ? ਉਹ ਸਮਿਆਂ ਦੇ ਵਿੱਚ ਲੋਕਾਂ ਦੇ ਵਿੱਚ ਏਕਾ ਸੀ, ਲੋਕ ਇਕੱਠੇ ਹੋ ਕੇ ਰੌਲਾ ਪਾਉਂਦੇ ਸੀ। ਅੱਜ ਜ਼ਮੀਰਾਂ ਮਰ ਚੁੱਕੀਆਂ ਨੇ, ਮੁਰਦੇ ਬਣ ਚੁੱਕੇ ਨੇ, ਕੌਣ ਆਵਾਜ਼ ਉਠਾਊਗਾ? ਕੀ ਤੁਸੀਂ ਗੁਰਦੁਆਰੇ ਆਜ਼ਾਦ ਕਰਾ ਲਓਗੇ ਜਿਸ ਤਰੀਕੇ ਦੇ ਨਾਲ ਨਰੈਣੂ ਮਹੰਤਾਂ ਤੋਂ ਕਰਾਏ ਸੀ? ਕਰਾ ਲਓਗੇ? ਆਪਣੇ ਆਪ ਨੂੰ ਪੁੱਛੋ ਵੀ ਕਰਾ ਲਓਗੇ? ਨਹੀਂ ਕਰਾ ਸਕਦੇ। ਅੱਜ ਤੁਸੀਂ ਦੇਖੋ ਪੂਰੀ ਦੁਨੀਆ ਤੇ, ਪੂਰੀ ਦੁਨੀਆ ਤੇ ਹਰ ਗੁਰਦੁਆਰੇ ਦੀ ਕਮੇਟੀ ਨੂੰ ਸਵਾਲ ਕੀਤੇ ਜਾਂਦੇ ਨੇ ਬਈ ਭਾਈ ਦੱਸੋ, ਜਿਹੜਾ ਝੰਡਾ ਚੜਾਇਆ ਗੁਰਦੁਆਰਿਆਂ 'ਚ ਇਹ ਸਾਡਾ ਨਿਸ਼ਾਨ ਸਾਹਿਬ ਆ। ਆਹ ਤੁਹਾਨੂੰ ਦਿਖਾਉਣੇ ਆ ਅੱਗੇ, ਉਹਨਾਂ ਨੂੰ ਨਿਸ਼ਾਨ ਸਾਹਿਬ ਦਿਖਾਉਣੇ ਆ ਕਿ ਜੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਸੀ, ਉਹ ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ। ਸੰਗਤ ਤੇ ਤੁਸੀਂ ਵੀ ਦਰਸ਼ਨ ਕਰ ਲਓ, ਦੇਖ ਲਓ ਦੁਬਾਰਾ ਤੋਂ ਫੇਰ ਦੇਖ ਲਓ।
ਪੰਜਾਂ ਸਾਲਾਂ ਤੋਂ ਦਿਖਾਉਂਦੇ ਆ ਰਹੇ ਆ, ਦੁਬਾਰਾ ਫਿਰ ਤੁਸੀਂ ਅੱਜ ਫੇਰ ਦੇਖ ਲਓ ਬਈ, ਇਹ ਸਾਡੇ ਨਿਸ਼ਾਨ ਸਾਹਿਬ ਸੀ। ਹੁਣ ਜਿਹੜੇ ਕੰਜਰਾਂ ਦੇ ਝੰਡੇ ਗੁਰਦੁਆਰਿਆਂ 'ਚ ਚੜ੍ਹਾਏ ਹੋਏ ਨੇ, ਜਦੋਂ ਕੰਜਰਾਂ ਦੇ ਝੰਡੇ ਚੜਾਉਂਦੇ ਨੇ ਤੇ ਆਪ ਵੀ ਤਾਂ ਕੰਜਰਾਂ ਵਰਗੇ ਹੀ ਬਣਨਗੇ। ਜਦੋਂ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾਉਂਦੇ ਨੇ ਤੇ ਫਿਰ ਇਹਨਾਂ ਦੀ ਜਿਹੜੀ ਸੋਚ ਆ ਉਹ ਵੀ ਤਾਂ ਪਟਿਆਲੇ ਵਾਲੇ ਕੰਜਰਾਂ ਵਰਗੀ ਆ। ਤਾਦੀ ਅੱਜ ਬਲਾਤਕਾਰ ਹੋ ਰਹੇ ਨੇ, ਤਾਦੀ ਇਤਿਹਾਸ ਨੂੰ ਬੇਇਤਿਹਾਸ ਕਰ ਰਹੇ ਨੇ, ਤਾਦੀ ਮੂਰਤੀ ਪੂਜਾ ਕਰ ਰਹੇ ਨੇ, ਤਾਦੀ ਧੋਤੀਆਂ ਪਾ ਕੇ ਗੁਰਦੁਆਰਿਆਂ 'ਚ ਘੁੰਮ ਰਹੇ ਨੇ। ਪਰ ਜਾਗੋ, ਉਹ ਜਾਗੋ, ਦੁਨੀਆ ਤੇ ਤੁਸੀਂ ਆਏ ਹੋ, ਅਗਰ ਤੁਸੀਂ ਬੋਲਦੇ ਨਹੀਂ ਨਾ ਫਿਰ ਜਾਨਵਰਾਂ 'ਚ ਔਰ ਤੁਹਾਡੇ 'ਚ ਭੋਰਾ ਵੀ ਫਰਕ ਨਹੀਂ, ਕਿਉਂਕਿ ਜਾਨਵਰ ਨਹੀਂ ਬੋਲ ਸਕਦੇ, ਤੁਸੀਂ ਤਾਂ ਬੋਲ ਸਕਦੇ ਹੋ। ਪ੍ਰਮਾਤਮਾ ਨੇ ਤੁਹਾਨੂੰ ਬੰਦੇ ਦੀ ਜੂਨੀ ਪਾਇਆ, ਬੰਦੇ ਬਣਾਇਆ। ਜੇ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਹੀਂ ਆਵਾਜ਼ ਉਠਾਉਂਦੀਆਂ ਤਾਂ ਜਿਹੜੇ ਆਮ ਲੋਕ ਨੇ, ਆਮ ਲੋਕ ਨੇ ਜੋ ਆਪਣੀਆਂ ਗੱਡੀਆਂ ਦੇ ਅੰਦਰ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਬਣਾ ਕੇ ਲਈ ਫਿਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਤਾਂ ਬੋਲਣਾ ਚਾਹੀਦਾ, ਉਹਨਾਂ ਨੂੰ ਤਾਂ ਜ਼ਰੂਰ ਬੋਲਣਾ ਚਾਹੀਦਾ, ਉਹਨਾਂ ਨੂੰ ਤਾਂ ਉਹ ਲੋਗੋਆਂ ਨੂੰ ਕੱਢ ਕੱਢ ਕੇ ਸੜਕ ਤੇ ਸਿੱਟਣਾ ਚਾਹੀਦਾ। ਆਹ ਤੁਹਾਨੂੰ ਦਿਖਾਉਣੇ ਆ ਕਿ ਸਾਡਾ ਖੰਡਾ ਕਿਹੜਾ, ਇਹਨਾਂ ਕੰਜਰਾਂ ਨੇ ਲੋਗੋ ਨੂੰ ਖੰਡਾ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ, ਦੇਖ ਲਓ। ਗੁਰੂ ਦੀ ਇਹ ਸੰਗਤੇ ਕਿੱਡਾ ਵੱਡਾ ਧੋਖਾ ਕੀਤਾ ਤੁਹਾਡੇ ਨਾਲ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ। ਆਹ ਦੇਖੋ TV ਦੀ ਸਕਰੀਨ ਵੱਲ ਨੂੰ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਦੇਖੋ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਖੰਡੇ ਦੇ ਦਰਸ਼ਨ ਕਰੋ, ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਕ੍ਰਾਸ ਮਾਰਿਆ ਹੋਇਆ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਹਰਾਮ ਖੋਰਾਂ ਦਾ, ਜੋ ਬ੍ਰਿਟਿਸ਼ ਹਕੂਮਤ ਨੇ ਡਿਜ਼ਾਈਨ ਕੀਤਾ ਸੀ। ਇਹ ਅੱਜ ਤੁਹਾਡੀਆਂ ਗੱਡੀਆਂ 'ਚ ਲੱਗਿਆ ਹੋਇਆ, ਤੁਸੀਂ ਇਹਨੂੰ ਖੰਡਾ ਦੱਸਦੇ ਹੋ ਕਿਉਂਕਿ ਤੁਹਾਨੂੰ ਪਤਾ ਹੀ ਨਹੀਂ। ਖੰਡਾ ਅਸਲ ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਜਿਹੜਾ ਤੁਹਾਨੂੰ ਦਿਖਾ ਰਹੇ ਆ। ਇਹ ਅੱਜ ਕੰਜਰਾਂ ਦਾ ਲੋਗੋ ਕਿੱਥੇ ਨਹੀਂ ਲੱਗਿਆ, ਝੰਡਿਆਂ ਤੇ, ਰੁਮਾਲਿਆਂ ਤੇ, ਗੁੰਮਟਾਂ ਤੇ, ਲੋਕਾਂ ਦੀਆਂ ਗੱਡੀਆਂ ਤੇ, ਕਿਉਂਕਿ ਇੰਨੀ ਪ੍ਰਮੋਸ਼ਨ ਕੀਤੀ ਹੈ ਇਹ ਕੰਜਰਾਂ ਦੇ ਲੋਗੋ ਦੀ ਜਿਹਦਾ ਅੰਤ ਹੀ ਕੋਈ ਨਹੀਂ। ਆ ਹੁਣ ਤੁਹਾਨੂੰ ਅਗਲੀ ਵੀਡੀਓ ਦਿਖਾਉਂਦੇ ਆ, ਦੇਖੋ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ। ਉੱਨੀ ਸੌ ਤੀਹ ਤੋਂ ਬਾਅਦ ਇਹਨੂੰ ਉਤਾਰ ਦਿੱਤਾ ਅੰਗਰੇਜ਼ਾਂ ਕੰਜਰਾਂ ਨੇ, ਆਪਣਾ ਝੰਡਾ ਚੜਾ ਦਿੱਤਾ ਪੀਲੇ ਰੰਗ ਦਾ, ਉੱਤੇ ਲਾ ਦਿੱਤਾ ਉਹਨਾਂ ਹਰਾਮੀਆਂ ਨੇ ਲੋਗੋ, ਲੋਗੋ ਲਾ ਕੇ ਉਹ ਚੜਾ ਦਿੱਤਾ ਝੰਡਾ। ਅੱਜ ਤੱਕਰ ਕੰਜਰਾਂ ਦਾ ਝੰਡਾ ਗੁਰਦੁਆਰਿਆਂ 'ਚ ਚੜਿਆ ਹੋਇਆ ਆ। ਹੁਣ ਤੁਸੀਂ TV ਦੀ ਸਕਰੀਨ ਵੱਲ ਨੂੰ ਦੇਖੋ, ਇਹ ਕੰਜਰਾਂ ਦੇ ਝੰਡੇ ਦੇ ਉੱਤੇ ਜੁੱਤੀ ਲਾਈ ਆ। ਜਿੰਨੀਆਂ ਵੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ, ਸਤਿਕਾਰ ਕਮੇਟੀਆਂ ਨੇ, ਸ਼੍ਰੋਮਣੀ ਕਮੇਟੀ ਆ, ਇਹਨਾਂ ਦੀਆਂ ਫੋਟੋਆਂ ਲਾ ਲਾ ਕੇ, ਜੁੱਤੀਆਂ ਲਾ ਲਾ ਕੇ ਕਿੰਨੀ ਵਾਰੀ ਇਹਨਾਂ ਨੂੰ ਲਲਕਾਰਾ ਮਾਰਿਆ ਕਿ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਅੱਜ ਤੁਸੀਂ ਝੰਡਿਆਂ ਤੇ ਲਾਇਆ। ਪਰ ਇਹ ਕੰਜਰ ਚੁੱਪ ਨੇ।
ਕੋਈ ਨਹੀਂ ਬੋਲਦਾ। ਕਿੰਨੀਆਂ ਸਤਿਕਾਰ ਕਮੇਟੀਆਂ ਨੇ, ਆ ਦੇਖ ਲਓ ਫੋਟੋਆਂ ਲੱਗੀਆਂ ਹੋਈਆਂ, ਇਹਨਾਂ ਦੀਆਂ ਫੋਟੋਆਂ ਲਾ ਲਾ ਕੇ ਕ੍ਰਾਸ ਮਾਰਿਆ, ਜੁੱਤੀਆਂ ਲਾਈਆਂ ਨੇ। ਅੱਜ ਕੋਈ ਨਹੀਂ ਬੋਲਦਾ, ਸਾਰਿਆਂ ਦੇ ਦੰਦਲਾਂ ਪੈ ਗਈਆਂ ਨੇ। ਪਰ ਗੁਰੂ ਦੀ ਇਹ ਸੰਗਤੇ ਅੱਜ ਤੁਸੀਂ ਕਿਉਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਦੁਸ਼ਮਣ ਬਣਦੇ ਹੋ? ਅੱਜ ਤੁਸੀਂ ਕਿਉਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਕਰਦੇ ਹੋ ਆਪਣੇ ਹੱਥਾਂ ਦੇ ਨਾਲ? ਕਿਉਂਕਿ ਇਹ ਬੇਅਦਬੀ ਆ ਜਿਹੜਾ ਤੁਸੀਂ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਦੱਸਦੇ ਹੋ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਆ, ਤਾਂ ਕਰਕੇ ਹੀ ਇਹ ਕੰਜਰਾਂ ਦੇ ਲੋਗੋ ਤੇ ਜੁੱਤੀਆਂ ਮਾਰ ਰਹੇ ਆ, ਜੁੱਤੀਆਂ ਇਹਨਾਂ ਦੇ ਸਾਹਮਣੇ ਜੁੱਤੀਆਂ ਮਾਰ ਰਹੇ ਆ। ਅੱਜ ਦੁਨੀਆ ਤੇ ਕੋਈ ਬੋਲਣ ਵਾਲਾ ਨਹੀਂ, ਕਿਉਂਕਿ ਝੂਠੇ ਹਰਾਮੀ ਹਰਾਮਖੋਰ ਗੁਰੂ ਘਰ ਦਾ ਖਾਂਦੇ ਨੇ, ਗੁਰੂ ਦਾ ਇਤਿਹਾਸ ਬਰਬਾਦ ਕਰਦੇ ਨੇ। ਇਹ ਨੇ ਹਰਾਮ ਦੀਆਂ ਔਲਾਦਾਂ। ਸਾਡੇ ਤਾਂ ਸਾਡੇ ਆਪਣਿਆਂ ਨੇ ਸਭ ਕੁਝ ਬਰਬਾਦ ਕੀਤਾ। ਸੋਭਾ ਸਿੰਘ ਨੂੰ ਸਭ ਜਾਣਦੇ ਨੇ। ਸੋਭਾ ਸਿੰਘ ਚਿੱਤਰਕਾਰ ਜੋ ਕਿ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸੀ। ਸੋਭਾ ਸਿੰਘ ਦੀ ਮਾਂ ਛੋਟੇ ਹੁੰਦੇ ਦੀ ਮਰ ਜਾਂਦੀ ਆ, ਪਿਓ ਵੀ ਛੋਟੇ ਹੁੰਦੇ ਦਾ ਹੀ ਮਰ ਜਾਂਦਾ। ਉਸ ਤੋਂ ਬਾਅਦ ਉਹ ਫੌਜ 'ਚ ਭਰਤੀ ਹੋ ਜਾਂਦਾ। ਫੌਜ ਵਾਲਿਆਂ ਨੇ ਦੇਖਿਆ ਕਿ ਇਹਦੇ 'ਚ TALENT ਆ, ਕਿਉਂ ਨਾ ਇਹਨੂੰ ਪੈਸੇ ਦੇ ਕੇ ਇਹਨਾਂ ਕੋਲੋਂ ਇਹਨਾਂ ਦਾ ਇਤਿਹਾਸ ਬਰਬਾਦ ਕਰਾਈਏ। ਫਿਰ ਖੇਡੀ ਬ੍ਰਿਟਿਸ਼ ਹਕੂਮਤ ਨੇ ਚਾਲ, ਚਾਲ ਕੀ ਖੇਡੀ, ਸੋਭਾ ਸਿੰਘ ਨੂੰ ਸਟੂਡੀਓ ਬਣਾ ਕੇ ਦਿੱਤੇ, ਕਿਉਂਕਿ ਸੋਭਾ ਸਿੰਘ ਤਾਂ ਨੰਗ ਸੀ। ਅੰਗਰੇਜ਼ ਉਹਦੇ ਤੇ ਹੀ ਮਿਹਰਬਾਨ ਹੁੰਦੇ ਸੀ ਜੋ ਅੰਗਰੇਜ਼ਾਂ ਦੀ ਗੱਲ ਮੰਨਦਾ ਸੀ। ਬਸ ਸੋਭਾ ਸਿੰਘ ਨੂੰ ਫਿਰ ਸਟੂਡੀਓ ਬਣਾ ਕੇ ਦੇ ਦਿੱਤੇ ਕਿ ਤੂੰ ਐਂ ਕਰ, ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਮਾਲਾ ਫੇਰਨੀ ਨਹੀਂ, ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥ 'ਚ ਮਾਲਾ ਫੜਾ। ਫਿਰ ਸੋਭਾ ਸਿੰਘ ਨੇ ਕੀ ਕੀਤਾ, ਸੋਭਾ ਸਿੰਘ ਦੀ ਜਿਹੜੀ ਆਪਦੀ ਫੋਟੋ ਆ, ਆਪਦੀ ਸ਼ਕਲ ਆ, ਉਹਦੀ ਦੇਖ ਲਓ, ਉਹਨੂੰ ਥੋੜਾ ਜਿਹਾ ਚੇਂਜ ਕਰਕੇ ਆਪਦੀ ਫੋਟੋ ਦਾ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਬਣਾ ਦਿੱਤਾ। ਥੋੜੀ ਜਿਹੀ ਚੇਂਜਿੰਗ ਕਰਕੇ ਤੁਸੀਂ ਦੇਖ ਲਓ TV ਦੀ ਸਕਰੀਨ ਤੇ ਸੋਭਾ ਸਿੰਘ ਦੀ ਸ਼ਕਲ ਤੇ ਜੋ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣਾਈ ਆ, ਉਹਦੇ 'ਚ ਕਿੰਨਾ ਕੁ ਫਰਕ ਆ। ਕਿਉਂਕਿ ਇਹ ਸ੍ਰੀ ਗੁਰੂ ਨਾਨਕ ਦੇਵ ਦੀ ਤਸਵੀਰ ਨਹੀਂ ਹੈ, ਇਹ ਅੱਜ ਲੋਕਾਂ ਦੇ ਘਰਾਂ 'ਚ ਲੱਗੀ ਹੋਈ ਆ। ਸਿਰ ਤੇ ਮਾਲਾ, ਹੱਥ 'ਚ ਮਾਲਾ, ਕਰਤਾ ਨਾ ਇਤਿਹਾਸ ਨੂੰ ਬਰਬਾਦ। ਉਸ ਤੋਂ ਬਾਅਦ ਸੋਭਾ ਸਿੰਘ ਨੇ ਕਿੰਨਾ ਪਾਪ ਕੀਤਾ, ਕਿੰਨਾ ਕਹਿਰ ਢਾਇਆ, ਸਾਡੀਆਂ ਗੁਰੂਆਂ ਦੀਆਂ ਫੋਟੋਆਂ ਬਣਾਈਆਂ। ਕਹਿੰਦਾ ਜੀ ਕਲਪਨਾ ਕਰਕੇ ਫੋਟੋਆਂ ਬਣਾ ਰਹੇ ਆ। ਉਹ ਐਡਾ ਹਰਾਮ ਦਾ ਪੁੱਤ ਸੀ, ਉਹ ਆਪਣੀ ਸ਼ਕਲ ਨੂੰ ਹੀ ਥੋੜਾ ਜਿਹਾ ਚੇਂਜ ਕਰ ਕਰਕੇ ਫੋਟੋਆਂ ਬਣਾਉਂਦਾ ਸੀ। ਤੁਸੀਂ ਜਿੰਨੀਆਂ ਮਰਜ਼ੀ ਫੋਟੋਆਂ ਉਹਦੀਆਂ ਦੇਖ ਲਓ। ਹਰਾਮੀ ਨੇ ਸਾਡੇ ਇਤਿਹਾਸ ਨੂੰ ਬਰਬਾਦ ਕਰਕੇ ਰੱਖ ਦਿੱਤਾ। ਜਿਹੜੇ ਵਹਿਮਾਂ ਭਰਮਾਂ ਤੋਂ ਗੁਰੂਆਂ ਨੇ ਰੋਕਿਆ ਸੀ, ਉਹੀ ਫੋਟੋਆਂ ਦੇ ਵਿੱਚ ਬਣਾ ਦਿੱਤੇ। ਚਲੋ ਜੀ ਭੱਜੋ ਜਿੱਧਰ ਨੂੰ ਭੱਜਦੇ ਹੋ। ਅੱਜ ਗੁਰਦੁਆਰਿਆਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਫੋਟੋਆਂ ਨੇ।
ਬੁੱਤ ਪੂਜਣ ਤੋਂ ਰੋਕਿਆ ਸੀ ਨਾ, ਆ ਲਾ ਦਿੱਤਾ ਨਾ ਬੁੱਤ ਪੂਜਣ, ਲਾ ਦਿੱਤਾ ਨਾ, ਹਟਾ ਦਿੱਤਾ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਇਸ ਤਰ੍ਹਾਂ ਅੰਗਰੇਜ਼ਾਂ ਨੇ ਇਤਿਹਾਸ ਨੂੰ ਬੇਇਤਿਹਾਸ ਕੀਤਾ, ਸਾਡਿਆਂ ਤੋਂ ਹੀ ਸਾਡਾ ਸਾਰਾ ਕੁਝ ਬਰਬਾਦ ਕਰਾਇਆ ਪੈਸੇ ਦੇ ਲਾਲਚ ਦੇ ਵਿੱਚ ਆ ਕੇ। ਅੱਜ ਪੈਸੇ ਦੇ ਲਾਲਚ ਦੇ ਵਿੱਚ ਹੀ ਇਹ ਲੋਕ ਅੰਨੇ ਨੇ ਜੋ ਆਨੰਦ ਕਾਰਜ ਕਰਦੇ ਨੇ, ਬੈਂਕਟ ਹਾਲਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਜਾਂਦੇ ਨੇ। ਜਿਹੜੀ ਵੀ ਕੌਮ ਨੂੰ ਖਤਮ ਕਰਨਾ ਹੋਵੇ, ਸਭ ਤੋਂ ਪਹਿਲਾਂ ਉਹਦਾ ਇਤਿਹਾਸ ਖਤਮ ਕਰ ਦੋ, ਕੌਮ ਆਪੇ ਹੀ ਖਤਮ ਹੋ ਜਾਂਦੀ ਆ। ਬਸ ਸਾਡੇ ਨਾਲ ਇਹੀ ਕੁਛ ਹੋਇਆ, ਕਿਉਂਕਿ ਬ੍ਰਿਟਿਸ਼ ਹਕੂਮਤ ਨੇ ਸਾਡਿਆਂ ਨੂੰ ਹੀ ਖਰੀਦਿਆ। ਹੁਣ ਗੱਲ ਕਰਦੇ ਹਾਂ ਦਿਆਲ ਸਿੰਘ ਮਜੀਠੀਏ ਦੀ। ਦਿਆਲ ਸਿੰਘ ਮਜੀਠੀਏ ਦਾ ਬਾਪ ਮਰ ਜਾਂਦਾ, ਇਹਨੂੰ ਚੱਕ ਕੇ ਲੈ ਜਾਂਦੀ ਆ ਬ੍ਰਿਟਿਸ਼ ਹਕੂਮਤ ਯੂਕੇ। ਯੂਕੇ ਲਿਜਾ ਕੇ ਇਹਨੂੰ ਪੜ੍ਹਾਇਆ ਲਿਖਾਇਆ, ਪੜ੍ਹਾ ਕੇ ਲਿਖਾ ਕੇ ਫੇਰ ਭਾਰਤ ਦੇ ਵਿੱਚ ਭੇਜਿਆ। ਇਹਨੂੰ ਹੋਰ ਜ਼ਮੀਨ ਜਾਇਦਾਦ ਦਿੱਤੀ, ਕਿਉਂਕਿ ਇੱਕ ਚੀਜ਼ ਯਾਦ ਕਰ ਲਓ ਕਿ ਬ੍ਰਿਟਿਸ਼ ਹਕੂਮਤ ਉਹਨਾਂ ਨੂੰ ਹੀ ਜ਼ਮੀਨਾਂ ਜਾਇਦਾਦਾਂ ਦਿੰਦੀ ਸੀ ਜਿਹੜੇ ਗਦਾਰ ਸੀ, ਜਿਹੜੇ ਬ੍ਰਿਟਿਸ਼ ਹਕੂਮਤ ਦੇ ਪਿੱਠੂ ਸੀ, ਜਿਹੜੇ ਸੂਰਮੇ ਸੀ, ਉਹਨਾਂ ਨੂੰ ਉਹ ਮਾਰ ਦਿੰਦੀ ਸੀ, ਚਾਹੇ ਜ਼ਹਿਰ ਦੇ ਕੇ ਮਾਰਦੀ ਸੀ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਮਰਵਾਉਂਦੀ ਸੀ, ਮਾਰਦੀ ਸੀ। ਉਹ ਸਮਿਆਂ ਦੇ ਵਿੱਚ ਸਿਰਫ ਗਦਾਰ ਹੀ ਜਿਉਂਦੇ ਹੁੰਦੇ ਸੀ, ਗਦਾਰ ਹੀ ਉਹਨਾਂ ਨਾਲ ਮਿਲ ਕੇ ਚੱਲੇ ਨੇ। ਐਵੇਂ ਜਿਵੇਂ ਇਸ ਨੂੰ ਵਰਤਿਆ ਦਿਆਲ ਮਜੀਠੀਏ ਨੂੰ, ਦਿਆਲ ਮਜੀਠੀਏ ਨੂੰ ਉਹਨਾਂ ਨੇ ਕਿਤਾਬਾਂ, ਇਤਿਹਾਸ ਸਾਰਾ ਉੱਥੋਂ ਲਿਖ ਕੇ ਦਿੱਤਾ ਯੂਕੇ ਤੋਂ, ਕਿਉਂਕਿ ਭਾਰਤ ਦੇ ਵਿੱਚ ਕੋਈ ਵੀ ਪ੍ਰਿੰਟਿੰਗ ਪ੍ਰੈਸ ਨਹੀਂ ਸੀ। ਜਿਹੜਾ ਵੀ ਕੋਈ ਇਤਿਹਾਸਕਾਰ ਬਣਦਾ ਉਹ ਸਭ ਤੋਂ ਪਹਿਲਾਂ ਤਾਂ ਇਹ ਦੇਖ ਲਵੇ ਕਿ ਅੰਗਰੇਜ਼ਾਂ ਦੇ ਸਮਿਆਂ ਤੇ ਜਿੰਨਾ ਵੀ ਪ੍ਰਿੰਟਿੰਗ ਦਾ ਕੰਮ ਸੀ ਉਹ ਯੂਕੇ ਦੇ ਵਿੱਚ ਹੀ ਹੁੰਦਾ ਸੀ, ਉਹ ਯੂਕੇ 'ਚ ਹੀ ਹੁੰਦਾ ਸੀ। ਤੁਸੀਂ ਇਤਿਹਾਸ ਪੜ੍ਹ ਲਓ, ਦੇਖ ਲਓ, ਜਿਹੜੇ ਯੂਕੇ 'ਚ ਰਹਿੰਦੇ ਨੇ ਉਹ ਦੇਖ ਲੈਣ, ਪੜ੍ਹ ਲੈਣ ਨਾ ਵੀ ਕੀ ਪ੍ਰਿੰਟਿੰਗ ਪ੍ਰੈਸ ਹੁੰਦੀ ਸੀ। ਇਹ ਬਾਹਰੋਂ ਹੀ ਪ੍ਰਿੰਟਿੰਗ ਕਰਕੇ ਕਿਤਾਬਾਂ ਲਿਆਂਦੀਆਂ ਗਈਆਂ। ਅੱਜ ਉਹੀ ਇਤਿਹਾਸ ਪੜ੍ਹ ਪੜ੍ਹ ਕੇ ਸੁਣਾਉਂਦੇ ਨੇ ਇਤਿਹਾਸਕਾਰ, ਬੇਇਤਿਹਾਸ ਕੀਤਾ ਹੋਇਆ, ਬੇਇਤਿਹਾਸ ਕੀਤਾ ਹੋਇਆ। ਇਹ ਬੇਇਤਿਹਾਸ ਅੰਗਰੇਜ਼ਾਂ ਨੇ ਕੀਤਾ, ਜਿਹੜਾ ਅੱਜ ਇਤਿਹਾਸਕਾਰ ਪੜ੍ਹ ਪੜ੍ਹ ਕੇ ਦੱਸਦੇ ਨੇ ਜੀ ਉੱਥੇ ਆਹ ਲਿਖਿਆ, ਉੱਥੇ ਆਹ ਲਿਖਿਆ। ਆਹ ਸੋਭਾ ਸਿੰਘ ਵਰਗੇ ਚਿੱਤਰਕਾਰ ਇਹ ਸਾਰੇ ਖਰੀਦੇ ਹੋਏ ਸੀ। ਆਹ ਦਿਆਲ ਮਜੀਠੀਆ ਇਹ ਖਰੀਦਿਆ ਹੋਇਆ ਸੀ। ਮਜੀਠੀਏ ਤਾਂ ਬੜੇ ਪੁਰਾਣੇ ਪਾਪੀ ਨੇ। ਪਹਿਲਾਂ ਦਿਆਲ ਮਜੀਠੀਏ ਦੇ ਪੁਰਖੇ ਦੇਖ ਲਓ, ਉਹਨਾਂ ਨੇ ਜ਼ਹਿਰ ਦਿੱਤੀ ਮਹਾਰਾਜਾ ਰਣਜੀਤ ਸਿੰਘ ਨੂੰ। ਫਿਰ ਸੋਭਾ ਸਿੰਘ ਦੇਖ ਲਓ, ਸੋਭਾ ਸਿੰਘ ਨੂੰ ਫੌਜ ਦੇ ਵਿੱਚੋਂ ਲਿਆ ਕੇ ਫੋਟੋਆਂ ਬਣਵਾਈਆਂ, ਬੁੱਤ ਪੂਜਣ ਲਾਇਆ। ਪੂਜਦੇ ਆ ਨਾ ਲੋਕ ਘਰਾਂ ਦੇ ਵਿੱਚ ਫੋਟੋਆਂ ਲੈ ਕੇ। ਫਿਰ ਉਹ ਤੋਂ ਬਾਅਦ ਜਿੰਨੇ ਵੀ ਆ ਸਾਧ ਡੇਰੇ ਜਿਹੜੇ ਬਣੇ ਨੇ, ਇਹ ਸਾਰੇ ਅੰਗਰੇਜ਼ਾਂ ਨੇ ਬਣਾਏ, ਕਿਉਂਕਿ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਹੀ ਇਹ ਸੀਗੇ ਸਾਰੇ ਗੁੰਡੇ।
ਉਹ ਬਾਬਾ ਮਿਲ ਗਿਆ ਜੀ, ਰੱਬ ਮਿਲ ਗਿਆ ਉਹਨੂੰ, ਫਿਰ ਬਣਾ ਦਿਓ ਉੱਥੇ ਡੇਰਾ। ਇਹ ਅੰਗਰੇਜ਼ਾਂ ਨੇ ਡੇਰੇ ਬਣਾਏ ਨੇ, ਅੰਗਰੇਜ਼ਾਂ ਨੇ ਡੇਰੇ ਬਣਾ ਕੇ ਦਿੱਤੇ ਨੇ, ਜਿੰਨੇ ਵੀ ਡੇਰੇ ਬਣਾਏ ਹੋਏ ਨੇ ਅੰਗਰੇਜ਼ਾਂ ਦੇ ਪੈਸੇ ਲੱਗੇ ਹੋਏ ਨੇ। ਉਹਨਾਂ ਨੇ ਇਹ ਡੇਰਾਵਾਦ ਸ਼ੁਰੂ ਕੀਤਾ, ਕਰਤਾ ਨਾ ਇਤਿਹਾਸ ਨੂੰ ਤਬਾਹ, ਵੰਡਤਾ ਨਾ ਧੜਿਆਂ ਦੇ ਵਿੱਚ, ਵੰਡੇ ਗਏ ਨਾ ਨਿੱਕੇ ਨਿੱਕੇ ਧੜਿਆਂ ਦੇ ਵਿੱਚ, ਤੋੜਤਾ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲੋਂ। ਓਏ ਪੰਜਾਬੀਓ, ਤੁਹਾਡੇ ਕੋਲੇ ਅੱਜ ਹੈ ਕੀ? ਤੁਹਾਡੇ ਗੁਰੂ ਘਰਾਂ ਦੇ ਵਿੱਚ ਜਿਹੜਾ ਤੁਸੀਂ ਝੰਡਾ ਚੜਾਇਆ ਹੋਇਆ, ਇਹ ਨਿਸ਼ਾਨ ਸਾਹਿਬ ਆ। ਤੁਸੀਂ ਕਿੱਡਾ ਘੋਰ ਪਾਪ ਕਰਦੇ ਹੋ, ਹਰ ਸਾਲ ਬੀਬੀਆਂ ਉਹਨੂੰ ਹੱਥਾਂ ਦੇ ਨਾਲ ਘੁੱਟਦੀਆਂ ਨੇ ਕਿ ਜੀ ਇਹ ਨਿਸ਼ਾਨ ਸਾਹਿਬ ਆ, ਨਿਸ਼ਾਨ ਸਾਹਿਬ ਸਮਝ ਕੇ, ਪਰ ਹੈਗਾ ਉਹ ਕੰਜਰਾਂ ਦਾ ਝੰਡਾ ਪਟਿਆਲੇ ਵਾਲਿਆਂ ਦਾ, ਬ੍ਰਿਟਿਸ਼ ਹਕੂਮਤ ਦਾ ਦਿੱਤਾ ਹੋਇਆ। ਆਹ ਦੇਖੋ ਤੁਸੀਂ ਆਪਣੀ TV ਦੀ ਸਕਰੀਨ ਵੱਲ ਨੂੰ, ਮਾਸਟਰ ਤਾਰਾ ਚੰਦ ਜੋ ਤਾਰਾ ਸਿੰਘ ਬਣਾ ਕੇ ਨਹਿਰੂ ਕੰਜਰ ਨੇ ਪੇਸ਼ ਕੀਤਾ। ਉੱਤੇ ਦੇਖੋ ਕੰਜਰਾਂ ਦੀ ਫੋਟੋ ਪਟਿਆਲੇ ਵਾਲਿਆਂ ਦੀ, ਉਹਨਾਂ ਦੇ ਉੱਪਰ ਝੰਡੇ ਦੇ ਲਿਖਿਆ ਹੋਇਆ ਖਾਲਸਾ ਰਾਜ। ਇਹਨਾਂ ਹਰਾਮੀਆਂ ਦਾ ਕਿਹੜਾ ਖਾਲਸਾ ਰਾਜ ਹੁੰਦਾ ਸੀ? ਇਹ ਪਟਿਆਲੇ ਵਾਲੇ ਕੰਜਰਾਂ ਦੇ ਘਰੇ ਲੱਗਿਆ ਹੋਇਆ। ਇਹ ਜਿਹੜਾ ਲੋਗੋ ਆ, ਇਹ ਬ੍ਰਿਟਿਸ਼ ਹਕੂਮਤ ਦੀ ਜਿਹੜੀ ਫੌਜ ਹੁੰਦੀ ਸੀ, ਜੋ ਪਹਿਲਾਂ ਕੰਜਰ ਪਟਿਆਲੇ ਵਾਲਿਆਂ ਦੀ ਫੌਜ ਹੁੰਦੀ ਸੀ, ਫਿਰ ਜਦੋਂ ਬ੍ਰਿਟਿਸ਼ ਹਕੂਮਤ ਦਾ ਕਬਜ਼ਾ ਹੋ ਜਾਂਦਾ, ਫਿਰ ਉਹ ਤੋਂ ਬਾਅਦ ਉਹੀ ਫੌਜ ਬ੍ਰਿਟਿਸ਼ ਹਕੂਮਤ ਦੀ ਬਣ ਜਾਂਦੀ ਆ। ਉਹ ਸਮਿਆਂ ਦੇ ਵਿੱਚ ਲੋਗੋ ਆ, ਉਹਨਾਂ ਦੀ ਫੌਜ ਦੇ ਮੱਥੇ ਤੇ ਕਲੰਕ ਲੱਗਿਆ ਹੋਇਆ। ਦੇਖ ਲਓ, ਦੇਖ ਲਓ ਤੁਸੀਂ TV ਦੀ ਸਕਰੀਨ ਵੱਲ ਨੂੰ, ਇਹ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਲੋਗੋ ਆ। ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਨਾ ਇਹ ਝੰਡਾ। ਇਹ ਝੰਡਾ ਪਟਿਆਲੇ ਵਾਲੇ ਕੰਜਰਾਂ ਦਾ। ਅੱਜ ਕੰਜਰਾਂ ਦਾ ਝੰਡਾ ਗੁਰਦੁਆਰਿਆਂ 'ਚ ਚੜਾਇਆ ਹੋਇਆ, ਕੰਜਰਾਂ ਦੇ ਲੋਗੋ ਨੂੰ ਗੁਰਦੁਆਰਿਆਂ 'ਚ ਰਮਾਲਿਆਂ ਤੇ ਲਾਇਆ ਹੋਇਆ, ਗੁੰਮਟਾਂ ਤੇ ਲਾਇਆ ਹੋਇਆ। ਇਹ ਗੰਦ ਨੂੰ, ਇੰਨਾ ਗੰਦ ਨੂੰ ਖੰਡਾਇਆ, ਉੱਨੀ ਸੌ ਤੀਹ ਤੋਂ ਬਾਅਦ ਇਹ ਸਾਰਾ ਗੰਦ ਪਾਇਆ। ਸੋਭਾ ਸਿੰਘ ਨੇ ਤਾਂ ਗੁਰੂਆਂ ਦੀਆਂ ਫੋਟੋਆਂ ਬਣਾਈਆਂ, ਇਤਿਹਾਸ ਨੂੰ ਬੇਇਤਿਹਾਸ ਉਹਨੇ ਕੀਤਾ। ਉਧਰ ਮਜੀਠੀਏ ਕੰਜਰ ਤੇ ਆ ਜਿੰਨੇ ਦੱਲੇ ਸੀ, ਇਹਨਾਂ ਨੇ ਜ਼ਮੀਨਾਂ ਲੈ ਲਈਆਂ ਬ੍ਰਿਟਿਸ਼ ਹਕੂਮਤ ਤੋਂ, ਕਿਉਂਕਿ ਜ਼ਮੀਨਾਂ ਉਹਨਾਂ ਨੂੰ ਹੀ ਦਿੰਦੇ ਸੀ ਜਿਹੜੇ ਗਦਾਰ ਸੀ, ਕਿਉਂਕਿ ਇਹਨਾਂ ਨੂੰ ਜ਼ਮੀਨਾਂ ਦੇ ਦੇ ਕੇ ਇਹਨਾਂ ਦੇ ਮੂੰਹ ਬੰਦ ਕਰਾਤੇ ਕਿ ਤੁਸੀਂ ਨਹੀਂ ਬੋਲਣਾ। ਇਹ ਨਹੀਂ ਬੋਲੇ। ਹੁਣ ਬੋਲਣਾ ਕਿਹਨੇ ਸੀ? ਉਸ ਸਮੇਂ ਦੇ ਆਗੂ ਕੌਣ ਸੀ? ਮਜੀਠੀਏ, ਉਹ ਵੀ ਵਿਕੇ ਹੋਏ। ਸਿਮਰਨਜੀਤ ਮਾਨ ਦੇ ਪੁਰਖੇ, ਉਹ ਵੀ ਵਿਕੇ ਹੋਏ, ਉਹਨਾਂ ਕੋਲ ਵੀ ਜ਼ਮੀਨਾਂ ਮਿਲ ਗਈਆਂ ਉਹਨਾਂ ਨੂੰ ਵੀ। ਫਿਰ ਪਟਿਆਲੇ ਵਾਲੇ ਕੰਜਰ, ਉਹ ਵੀ ਵਿਕੇ ਹੋਏ। ਕਿਹੜਾ ਸੀ ਤੁਹਾਡਾ ਬਈ ਜਿਹੜਾ ਗੱਲ ਨੂੰ ਚੱਕਦਾ? ਕੌਣ ਸੀ ਤੁਹਾਡੇ ਕੋਲੇ? ਕੋਈ ਵੀ ਨਹੀਂ। ਆਹ ਦੇਖ ਲਓ, ਗੰਦ ਹੀ ਗੰਦ ਗੁਰਦੁਆਰਿਆਂ 'ਚ ਲਾ ਦਿੱਤਾ। ਅੱਜ ਪੂਰੀ ਦੁਨੀਆ ਤੇ ਜਿੰਨੇ ਵੀ ਗੁਰਦੁਆਰੇ ਨੇ, ਤਕਰੀਬਨ ਤਕਰੀਬਨ ਪਟਿਆਲੇ ਵਾਲੇ ਕੰਜਰਾਂ ਦਾ ਹੀ ਝੰਡਾ ਚੜਿਆ ਹੋਇਆ। ਆਹ ਹੁਣ ਤੁਹਾਨੂੰ ਅੱਗੇ ਦਿਖਾ ਦਿੰਨੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ, ਜੋ ਉੱਨੀ ਸੌ ਤੀਹ ਤੋਂ ਪਹਿਲਾਂ ਚੜਿਆ ਹੁੰਦਾ ਸੀ। ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖ ਲਓ, ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇੱਕ ਪਾਸੇ ਤੁਹਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਦਿਖਾ ਦਿੰਨੇ ਆ, ਉਹ ਦੇਖੋ, ਤੇ ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਦੇਖ ਲਓ, ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡਾ ਦੇਖੋ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਿਹਦੇ ਨਾਲ ਖਾਲਸਾ ਪੰਥ ਸਾਜਿਆ ਸੀ, ਜਿਹਦੇ ਹਰ ਰੋਜ਼ ਅਨੰਦਪੁਰ ਸਾਹਿਬ ਅੱਜ ਵੀ ਦਰਸ਼ਨ ਕਰਾਏ ਜਾਂਦੇ ਨੇ। ਇਹ ਸਾਡਾ ਖੰਡਾ ਤੁਸੀਂ ਦੇਖੋ TV ਦੀ ਸਕਰੀਨ ਤੇ ਪੈਰਾਂ ਥੱਲੇ ਲਤੜਿਆ ਜਾ ਰਿਹਾ। ਬਾਬਾ ਦੀਪ ਸਿੰਘ ਦੀ ਫੋਟੋ ਦੇ ਥੱਲੇ ਦੇਖੋ ਲਤੜਿਆ ਜਾ ਰਿਹਾ। ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਦੇ ਤੇ ਅਸੀਂ ਬਹੁਤ ਹੀ ਵੇਰੀ ਜੁੱਤੀਆਂ ਮਾਰ ਚੁੱਕੇ ਹਾਂ। ਗੁਰਦੁਆਰੇ ਦੀਆਂ ਕਮੇਟੀਆਂ ਨੂੰ ਪੁੱਛ ਚੁੱਕੇ ਹਾਂ ਕਿ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਪਰ ਅੱਜ ਦੁਨੀਆ ਤੇ ਸਾਰੇ ਮਰ ਮੁੱਕ ਗਏ ਨੇ, ਕੋਈ ਨਹੀਂ ਬੋਲਦਾ। ਸਾਡੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਰੱਖ ਦਿੱਤਾ ਇਹਨਾਂ ਪਾਪੀਆਂ ਕੰਜਰਾਂ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ। ਜਿੰਨੀਆਂ ਵੀ ਜਥੇਬੰਦੀਆਂ ਨੇ ਦੁਨੀਆ ਤੇ, ਜੋ ਸਿੱਖ ਜਥੇਬੰਦੀਆਂ ਕਹਾਉਂਦੀਆਂ ਨੇ, ਆਪਣੀ ਦਾਲ ਰੋਟੀ ਗੁਰੂ ਦੀ ਗੋਲਕ ਚੋਂ ਚਲਾਉਂਦੀਆਂ ਨੇ, ਉਹਨਾਂ ਅੱਗੇ ਬੇਨਤੀ ਕੀਤੀ ਸੀ ਇਹ ਜੋ ਅੱਜ ਤੁਹਾਡੇ ਅੱਗੇ ਹੱਥ ਜੋੜ ਕੇ ਕਰ ਰਹੇ, ਉਹਨਾਂ ਅੱਗੇ ਵੀ ਹੱਥ ਜੋੜ ਕੇ ਪਹਿਲਾਂ ਕੀਤੀ ਸੀ, ਪਰ ਕੋਈ ਨਹੀਂ ਬੋਲਿਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਗੁਰੂ ਸਾਹਿਬ ਨੇ ਸਾਜਿਆ ਸੀ। ਦੇਖੋ ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਅੱਜ ਗੁਰੂ ਦੀ ਇਹ ਸੰਗਤ ਤੇ ਜਿਹੜਾ ਬ੍ਰਿਟਿਸ਼ ਹਕੂਮਤ ਦਾ ਡਿਜ਼ਾਈਨ ਕੀਤਾ ਹੋਇਆ, ਬਣਾਇਆ ਹੋਇਆ ਪਟਿਆਲੇ ਵਾਲੇ ਰਾਜਿਆਂ ਦੇ ਲਈ ਤੇ ਉਹਨਾਂ ਨੇ ਫੌਜ ਦੇ ਲਈ, ਜੋ ਉਹਨਾਂ ਦੇ ਲਈ ਫੌਜ ਲੜਦੀ ਸੀ, ਉਹਦੇ ਲਈ ਇੱਕ ਲੋਗੋ ਤਿਆਰ ਕੀਤਾ ਸੀ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਉਸ ਨੂੰ ਖੰਡਾ ਬਣਾ ਕੇ ਗੁਰਦੁਆਰਿਆਂ 'ਚ ਪੇਸ਼ ਕਰ ਦਿੱਤਾ ਉਹ ਸਮੇਂ ਬ੍ਰਿਟਿਸ਼ ਹਕੂਮਤ ਨੇ। ਤੇ ਉਹ ਸਮੇਂ ਜਿਹੜੇ ਗਦਾਰ ਗੁਰਦੁਆਰਿਆਂ ਦੇ ਵਿੱਚ ਸੀਗੇ ਕਮੇਟੀਆਂ 'ਚ, ਉਹਨਾਂ ਨੇ ਉਸ ਤੋਂ ਬਾਅਦ ਕਾਰ ਸੇਵਾ ਦੇ ਨਾਂ ਦੇ ਉੱਤੇ ਇਹ ਧੜਾ ਧੜ ਪ੍ਰਿੰਟ ਕਰ ਦਿੱਤਾ ਲੋਗੋ ਦੀਵਾਰਾਂ ਦੇ ਉੱਤੇ, ਗੁੰਮਟਾਂ ਦੇ ਉੱਤੇ, ਪਰ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਇਹ ਖੰਡਾ ਨਹੀਂ ਹੈਗਾ। ਇਹ ਅੱਜ ਲੋਗੋ ਨੂੰ ਲਤੜਿਆ ਜਾ ਰਿਹਾ ਪੈਰਾਂ ਦੇ ਨਾਲ। ਤੁਸੀਂ TV ਦੀ ਸਕਰੀਨ ਤੇ ਦੇਖੋ ਕਿ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ, ਉਹਨਾਂ ਦੇ ਪੈਰਾਂ ਦੇ ਥੱਲੇ ਪਟਿਆਲੇ ਵਾਲੇ ਰਾਜਿਆਂ ਦਾ ਝੰਡਾ ਤੇ ਪਟਿਆਲੇ ਵਾਲੇ ਰਾਜਿਆਂ ਦਾ ਹੀ ਲੋਗੋ ਆ ਜੋ ਪੈਰਾਂ ਥੱਲੇ ਲਤੜਿਆ ਜਾ ਰਿਹਾ। ਅੱਜ ਇਹ ਸਵਾਲ ਪੁੱਛਿਆ ਜਾਂਦਾ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਲੰਮਿਆਂ ਸਮਿਆਂ ਤੋਂ ਪੁੱਛਿਆ ਜਾ ਰਿਹਾ ਹੈ, ਕਈ ਸਾਲਾਂ ਤੋਂ, ਕਿ ਭਾਈ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਇਹਨੂੰ ਝੰਡਿਆਂ ਤੇ ਕਿਉਂ ਲਾਇਆ? ਤੁਸੀਂ ਕੀ ਗੁਰੂਆਂ ਦੇ ਖੰਡੇ ਨੂੰ ਬਦਲ ਸਕਦੇ ਹੋ? ਕੀ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਕਰ ਸਕਦੇ ਹੋ? ਕਿਉਂ ਤੁਸੀਂ ਇਦਾਂ ਦਾ ਇੱਕ ਟੋਏ ਜਿਹਾ ਬਣਾ ਕੇ ਅੰਮ੍ਰਿਤ ਤਿਆਰ ਕਰਦੇ ਹੋ, ਥੱਲਿਓਂ ਚੌੜਾ ਉੱਤੋਂ ਚੌੜਾ, ਉਹਦੇ ਨਾਲ ਕੀ ਫਿਰ ਖਾਲਸੇ ਸਜਣਗੇ ਜਾਂ ਬਹਿਰੂਪੀਏ ਬਣਨਗੇ? ਹੁਣ ਤੁਸੀਂ ਬਹਿਰੂਪੀਆਂ ਨੂੰ ਬਣਾ ਰਹੇ ਹੋ, ਉੱਥੇ ਕੁਰਹਿਤਾਂ ਦੱਸ ਰਹੇ ਹੋ ਬ੍ਰਿਟਿਸ਼ ਹਕੂਮਤ ਦੀਆਂ ਲਿਖੀਆਂ ਹੋਈਆਂ, ਬ੍ਰਿਟਿਸ਼ ਹਕੂਮਤ ਦਾ ਹੀ ਦਿੱਤਾ ਹੋਇਆ ਟੋਏ, ਉਹਦੇ ਨਾਲ ਤੁਸੀਂ ਅੰਮ੍ਰਿਤ ਤਿਆਰ ਕਰਦੇ ਹੋ। ਗੁਰੂ ਦੀ ਇਹ ਸੰਗਤੇ ਇਸ ਲੋਗੋ ਦੇ ਉੱਤੇ ਤੁਹਾਨੂੰ ਅੱਗੇ ਦਿਖਾਉਨੇ ਆ, ਦੇਖ ਲਓ ਕਿ ਜੁੱਤੀ ਵੀ ਲਾਈ ਜਾਂਦੀ ਆ, ਫੇਰ ਵੀ ਕੋਈ ਬੋਲਦਾ ਨਹੀਂ। ਫਿਰ ਜਿੰਨੀਆਂ ਜਥੇਬੰਦੀਆਂ ਨੇ ਦੁਨੀਆ ਤੇ, ਉਹਨਾਂ ਦੀਆਂ ਫੋਟੋਆਂ ਲਾ ਲਾ ਕੇ ਮੂਹਰੇ ਉਹਨਾਂ ਦੇ ਰੱਖ ਰੱਖ ਕੇ ਇਹ ਲੋਗੋ ਨੂੰ ਜੁੱਤੀ ਲਾ ਲਾ ਕੇ ਉਹਨਾਂ ਤੋਂ ਪੁੱਛਿਆ ਜਾਂਦਾ, ਕੋਈ ਨਹੀਂ ਬੋਲਦਾ। ਅਲੱਗ-ਅਲੱਗ ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਦੀਆਂ ਤੁਸੀਂ ਫੋਟੋਆਂ ਦੇਖ ਲਓ, ਉਹਨਾਂ ਨੂੰ ਗਧੇ ਬਣਾਇਆ, ਗਧੇ ਬਣਾ ਕੇ ਮੂਹਰੇ ਲੋਗੋ ਲਾ ਕੇ ਫੇਰ ਜੁੱਤੀ ਲਾਈ, ਫੇਰ ਨਹੀਂ ਬੋਲੇ। ਤੁਹਾਨੂੰ ਸਾਰੀਆਂ ਹੀ ਫੋਟੋਆਂ ਦਿਖਾ ਰਹੇ ਹਾਂ। ਅਲੱਗ-ਅਲੱਗ ਤਰੀਕੇ ਦੇ ਨਾਲ ਵਿਰੋਧ ਕੀਤਾ ਵੀ ਕੋਈ ਬੋਲੂਗਾ, ਕੋਈ ਬੋਲੂਗਾ, ਕੋਈ ਬੋਲੂਗਾ, ਪਰ ਕੋਈ ਨਹੀਂ ਬੋਲਿਆ। ਹੁਣ ਤੁਸੀਂ ਗੁਰੂ ਦੀ ਇਹ ਸੰਗਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਬਖਸ਼ਿਆ ਹੋਇਆ ਆਪਣੇ ਖਾਲਸੇ ਨੂੰ, ਉਹ ਦੇਖ ਲਓ, ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ। ਉਹ ਸਮੇਂ ਦੀਆਂ ਫੋਟੋਆਂ ਨੇ, ਤੁਹਾਨੂੰ ਦਿਖਾ ਰਹੇ ਹਾਂ, ਧਿਆਨ ਦੇ ਨਾਲ ਦੇਖ ਲਓ। ਇਹ ਆ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਜੋ ਕਿ ਬ੍ਰਿਟਿਸ਼ ਹਕੂਮਤ ਨੇ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਉਤਾਰ ਦਿੱਤਾ ਸੀ। ਉਤਾਰ ਕੇ ਉਹਨਾਂ ਨੇ ਪਟਿਆਲੇ ਵਾਲੇ ਰਾਜਿਆਂ ਦਾ ਜੋ ਪੀਲੇ ਰੰਗ ਦਾ ਝੰਡਾ ਸੀ, ਉਹਦੇ ਤੇ ਲੋਗੋ ਲਾ ਕੇ ਉਹਨਾਂ ਨੇ ਉਹ ਗੁਰਦੁਆਰਿਆਂ 'ਚ ਚੜਾ ਦਿੱਤਾ। ਉਦੋਂ ਤੋਂ ਲੈ ਕੇ ਅੱਜ ਤੱਕਰ ਗੁਰਦੁਆਰਿਆਂ 'ਚ ਬੇਅਦਬੀ ਹੁੰਦੀ ਆ। ਕੰਜਰਾਂ ਦੇ ਝੰਡੇ ਨੂੰ ਚੱਕ ਕੇ ਅੱਗੇ ਚੱਲਦੇ ਨੇ ਪੰਜ ਪਿਆਰੇ ਬਣਾ ਕੇ, ਪੰਜ ਪਿਆਰੇ ਕਹਿੰਦੇ ਨੇ ਉਹਨਾਂ ਨੂੰ, ਪਰ ਹੱਥ ਦੇ ਵਿੱਚ ਕੀ ਹੁੰਦਾ? ਕੰਜਰਾਂ ਦੇ ਝੰਡੇ ਪਟਿਆਲੇ ਵਾਲਿਆਂ ਦੇ ਉੱਤੇ ਲਾਇਆ ਹੋਇਆ ਉਹਨਾਂ ਦਾ ਲੋਗੋ। ਫੇਰ ਕਹਿੰਦੇ ਨੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਕਿੱਡਾ ਵੱਡਾ ਪਾਪ, ਘੋਰ ਪਾਪ ਕਰਦੇ ਨੇ ਇਹ ਸ਼ਬਦ ਬੋਲ ਕੇ ਵੀ ਕੀ ਪੰਥ ਮਹਾਰਾਜ ਪਟਿਆਲੇ ਵਾਲੇ ਰਾਜੇ ਨੇ? ਕੀ ਉਹ ਅੰਗਰੇਜ਼ ਨੇ ਪੰਥ ਮਹਾਰਾਜ? ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਤੁਸੀਂ ਤਾਰ ਦਿੱਤੇ। ਤੁਹਾਨੂੰ ਸਬੂਤ ਦਿਖਾ ਰਹੇ ਹਾਂ, ਤੁਹਾਨੂੰ ਖੰਡਾ ਦਿਖਾ ਰਹੇ ਹਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਪਰ ਤੁਸੀਂ ਮੰਨਣ ਨੂੰ ਤਿਆਰ ਨਹੀਂ। ਫਿਰ ਤੁਸੀਂ ਬੋਲਦੇ ਨਹੀਂ ਵੀ ਜੇ ਤੁਸੀਂ ਕਹਿੰਦੇ ਹੋ ਕਿ ਇਹ ਨਿਸ਼ਾਨ ਸਾਹਿਬ ਆ, ਤੁਹਾਡੇ ਕਹਿਣ ਦੇ ਮੁਤਾਲਕ ਕਿ ਪਟਿਆਲੇ ਵਾਲਿਆਂ ਦਾ ਝੰਡਾ ਹੀ ਨਿਸ਼ਾਨ ਸਾਹਿਬ ਆ, ਫਿਰ ਇਹ ਤੇ ਜੁੱਤੀ ਲਾਈ ਜਾਂਦੀ ਆ, ਫਿਰ ਕਿਉਂ ਨਹੀਂ ਵਿਰੋਧ ਕਰਦੇ? ਵੀ ਫਿਰ ਵਿਰੋਧ ਕਰੋ।
ਬੋਲੋ ਫਿਰ ਵੀ ਜੁੱਤੀ ਕਿਉਂ ਲਾਉਂਦੇ ਹੋ? ਵਿਰੋਧ ਕਰਨ ਦਾ ਤਾਂ ਤੁਹਾਡਾ ਹੱਕ ਬਣਦਾ, ਕਿਉਂਕਿ ਗੁਰੂ ਸਾਹਿਬ ਨੇ ਇਦਾਂ ਦਾ ਸਿੰਘ ਨਹੀਂ ਸਾਜਿਆ ਸੀ, ਇਦਾਂ ਦਾ ਬਹਿਰੂਪੀਆ ਨਹੀਂ ਸਾਜਿਆ ਸੀ। ਖਾਲਸਾ ਪੰਥ ਸਾਜਿਆ ਸੀ ਚੜ੍ਹਦੀ ਕਲਾ ਵਾਲਾ, ਜੋ ਸੱਚ ਤੇ ਹੱਕ ਦੀ ਆਵਾਜ਼ ਉਠਾਏਗਾ, ਬੋਲੇਗਾ। ਕੀ ਤੁਸੀਂ ਅੱਜ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲ ਕੇ ਬੈਠੇ ਹੋ? ਕੀ ਤੁਸੀਂ ਗੁਰੂਆਂ ਦੇ ਖੰਡੇ ਬਦਲ ਕੇ ਬੈਠੇ ਹੋ? ਕੀ ਤੁਸੀਂ ਗੁਰੂਆਂ ਤੋਂ ਵੱਡੇ ਹੋ ਗਏ ਹੋ? ਤੁਹਾਡੇ ਕੋਲੇ ਇੰਨੀ ਪਾਵਰ ਆ ਗਈ ਆ ਕਿ ਗੁਰੂਆਂ ਦੇ ਤੁਸੀਂ ਖੰਡੇ ਬਦਲ ਦਵੋ? ਤੁਹਾਡੇ ਕੋਲੇ ਇੰਨੀ ਪਾਵਰ ਆ ਗਈ ਆ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲ ਦਵੋ? ਹੁਣ ਗੁਰੂ ਦੀ ਸੰਗਤ ਤੁਹਾਡੀ ਕਚਹਿਰੀ ਦੇ ਵਿੱਚ ਇਹ ਫੈਸਲਾ ਲੈ ਕੇ ਆਂਦਾ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹ ਫੈਸਲੇ ਨੂੰ ਸਹੀ ਢੰਗ ਨਾਲ ਕਰੋਗੇ, ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹੋਗੇ ਕਿ ਗੁਰੂਆਂ ਦੇ ਨਿਸ਼ਾਨ ਸਾਹਿਬ ਚੜਾਵੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ, ਜਿਹੜੇ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦੇ, ਉਹੀ ਨਿਸ਼ਾਨ ਸਾਹਿਬ ਚੜ੍ਹਨ। ਜਿਹੜਾ ਲੋਗੋ ਅੱਜ ਰੁਮਾਲਿਆਂ ਤੇ, ਗੁੰਮਟਾਂ ਤੇ, ਝੰਡਿਆਂ ਤੇ ਲਾਇਆ ਹੋਇਆ, ਇਹਨੂੰ ਉਹ ਤਾਰਨ। ਇਹ ਹੁਣ ਗੁਰੂ ਦੀ ਸੰਗਤ ਫੈਸਲਾ ਕਰੂਗੀ। ਤੁਹਾਡੀ ਕਚਹਿਰੀ 'ਚ ਇਹ ਫੈਸਲਾ ਲੈ ਕੇ ਆਂਦਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਸੰਗਤ ਰੱਬ ਦਾ ਰੂਪ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।